ਰਾਜਵੀਰ ਜਵੰਦਾ, ਉਸ ਭਰਾ ਦਾ ਜਿੱਦਾਂ ਐਕਸੀਡੈਂਟ ਹੋਇਆ, ਉਸੇ ਪਲ ਤੋਂ ਹਸਪੀਟਲ ਦੇ ਵਿੱਚ ਉਹਦੇ ਨਾਲ ਆ ਮੈਂ, ਦਿਨ ਰਾਤ ਉਹਦੇ ਨਾਲ। ਇੱਕ ਇੱਕ ਖਬਰ, ਇੱਕ ਇੱਕ ਇਕੱਲੀ ਗੱਲ ਜਿਹੜੀ ਡਾਕਟਰ ਕਹਿ ਕੇ ਜਾਂਦਾ ਹੈ, ਮੈਂ ਇੱਕ ਫੈਮਿਲੀ ਦਾ ਹਿੱਸਾ ਬਣ ਕੇ ਉਹਦਾ ਯਾਰ, ਉਹਦਾ ਭਰਾ, ਦੋਸਤ ਬਣ ਕੇ ਹਰ ਵੇਲੇ ਉਹਦੇ ਨਾਲ। ਆਪਾਂ ਦੁਆ ਕਰੀਏ, ਅਰਦਾਸ ਕਰੀਏ। ਇੰਨੀ ਦੁਨੀਆ ਦੇ ਵਿੱਚ ਪਤਾ ਨਹੀਂ ਕਿਹਦੀ ਅਰਦਾਸ, ਕਿਸੇ ਇੱਕ ਬੰਦੇ ਦੀ ਅਰਦਾਸ ਪਰਮਾਤਮਾ ਕਿਸੇ ਦੀ ਤਾਂ ਸੁਣਦਾ ਹੋਊ। ਆਪਾਂ ਸਾਰੇ ਇਦਾਂ ਦੇ ਹੋ ਸਕਦੇ ਹਾਂ, ਕੋਈ ਤਾਂ ਹੋਊਗਾ। ਜੇ ਆਪਾਂ ਪਰਮਾਤਮਾ ਮੰਨਦੇ ਹਾਂ ਤਾਂ ਪਰਮਾਤਮਾ ਦੇ ਵਿੱਚ ਸ਼ਕਤੀ ਹੈ, ਤਾਂ ਚਮਤਕਾਰ ਆਪਾਂ ਦੁਨੀਆ ਤੇ ਦੇਖੇ ਨਹੀਂ, ਕੀ ਪਤਾ ਚਮਤਕਾਰ ਹੋ ਜੇ, ਉਹ ਭਰਾ ਖੜਾ ਹੋ ਜੇ।